ਸਮਾਣਾ 'ਚ ਤੁਸੀਂ ਦੇਖ ਰਹੇ ਹੋ ਟਰੈਕਟਰ ਮਾਰਚ ਕਿਸਾਨਾਂ ਵੱਲੋਂ ਕੱਢਿਆ ਜਾ ਰਿਹਾ ਹੈ। ਟਰੈਕਟਰ ਮਾਰਚ ਦੇ ਵਿੱਚ ਹਜ਼ਾਰਾਂ ਟਰੈਕਟਰ ਸਮਾਣਾ ਸ਼ਹਿਰ ਦੇ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਆਪਣਾ ਵਿਰੋਧ ਪ੍ਰਗਟ ਕਰ ਰਹੇ ਹਨ। 26 ਜਨਵਰੀ ਕੇ ਦਿਨ ਕਿਸਾਨਾਂ ਦੇ ਆਗੂ ਪਰਮਿੰਦਰ ਸਿੰਘ ਪਟਿਆਲਾ ਦਾ ਕਹਿਣਾ ਹੈ ਕਿ ਸਰਕਾਰ ਕਿਸਾਨਾਂ ਦੀ ਜਿਹੜੀ ਮੰਗਾਂ ਹੈ, MSP ਹੈ, ਜਿਹੜਾ ਇਹ ਹੁਣ ਮੰਡੀ ਬੋਰਡ ਦਾ ਡਰਾਫਟ ਲੈ ਕੇ ਆਈ ਹੈ ਸਰਕਾਰ, ਉਹ ਸਾਰੇ ਡਰਾਫਟ ਰੱਦ ਕੀਤੇ ਜਾਣ, ਸਾਰੇ ਸਟੇਟਾਂ ਕੇ ਜਿਹੜੇ ਵਿਧਾਨ ਸਭਾ ਹੈ ਉਹਦੇ ਵਿੱਚ ਉਹ ਪਾਸ ਕੀਤਾ ਜਾਵੇ, ਰੱਦ ਕੀਤੇ ਜਾਣ ਤਾਂ ਕਿ ਕਿਸਾਨਾਂ ਦਾ ਕੋਈ ਨੁਕਸਾਨ ਨਾ ਹੋਵੇ। MSP ਜ਼ਰੂਰੀ ਹੈ। ਜੇ ਸਰਕਾਰ ਨੇ 8 ਮਾਰਚ ਨੂੰ ਫਿਰ 8 ਫਰਵਰੀ ਨੂੰ ਫਿਰ ਮੀਟਿੰਗ ਰੱਖੀ ਗਈ ਹੈ ਵੀ ਜਿਹੜਾ ਬਜਟ ਸੈਸ਼ਨ ਆ ਰਿਹਾ ਹੈ ਉਹਦੇ ਵਿੱਚ ਕਿਸਾਨਾਂ ਕੀ ਮੰਗਾਂ ਚੁੱਕੀਆਂ ਜਾਣ। ਜੇ ਕੇਂਦਰ ਸਰਕਾਰ ਨਹੀਂ ਮੰਨੀ ਤਾਂ 5 ਮਾਰਚ ਤੋਂ ਫਿਰ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਵੱਲੋਂ ਸਾਰੇ ਸੂਬਿਆਂ ਦੀ ਰਾਜਧਾਨੀਆਂ ਦੇ ਵਿੱਚ ਪੱਕੇ ਮੋਰਚੇ ਲਾਏ ਜਾਣਗੇ। ਕਿਸਾਨਾਂ ਦਾ ਵਿਰੋਧ ਤੁਸੀਂ ਲਗਾਤਾਰ ਦੇਖ ਰਹੇ ਹੋ, ਟਰੈਕਟਰਾਂ ਦੀ ਗਿਣਤੀ, ਕਿਸਾਨ ਟਰੈਕਟਰ ਲੈ ਕੇ ਸੜਕਾਂ ਤੇ ਉਤਰੇ ਹੈ ਔਰ ਆਪਣਾ ਵਿਰੋਧ ਪ੍ਰਗਟ ਕਰ ਰਹੇ ਹੈ। ਹੁਣ ਸਰਕਾਰ ਕਦੋਂ ਕਿਸਾਨਾਂ ਦੇ ਮਸਲੇ ਹੱਲ ਕਰਦੀ ਹੈ, 14 ਫਰਵਰੀ ਨੂੰ ਮਸਲਾ ਹੱਲ ਹੁੰਦਾ ਹੈ ਕਿ ਨਹੀਂ ਹੁੰਦਾ, ਇਹ ਸਮਾਂ ਦੱਸੇਗਾ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਦੇਸ਼ 'ਚ ਜਿਹੜੀ ਟਰੈਕਟਰ ਪਰੇਡ ਹੈ ਉਸ ਮਾਮਲੇ 'ਚ ਸਮਾਣਾ ਤਹਿਸੀਲ ਹੈੱਡਕੁਆਟਰ ਤੇ ਆ ਔਰ ਅੱਜ ਦੀ ਇਹ ਟਰੈਕਟਰ ਪਰੇਡ ਇਹ ਮੰਗ ਕਰ ਰਹੀ ਹੈ ਕਿ ਜਿਹੜਾ ਕੇਂਦਰ ਸਰਕਾਰ ਨੇ ਨਵਾਂ ਪਾਲਿਸੀ ਫਰੇਮਵਰਕ ਲਿਆਂਦਾ ਖੇਤੀ ਮੰਡੀ ਨੂੰ ਲੈ ਕੇ, ਉਸ ਨੂੰ ਵਾਪਸ ਲਿਆ ਜਾਵੇ। ਪੰਜਾਬ ਸਰਕਾਰ ਤੋਂ ਵੀ ਮੰਗ ਹੈ ਕਿ ਇਹ ਅਸੈਂਬਲੀ 'ਚ ਇਸ ਨੂੰ ਰੱਦ ਕਰਨ ਦਾ ਮਤਾ ਪਾਸ ਕਰੇ। ਸਾਰੇ ਦੇਸ਼ ਦੀਆਂ ਸੂਬਾ ਸਰਕਾਰਾਂ ਤੋਂ ਮੰਗ ਹੈ, ਕਿਉਂਕਿ ਇਹ ਪਾਲਿਸੀ ਫਰੇਮਵਰਕ ਹੈ ਜਿਹੜਾ, ਇਹ ਖੇਤੀ ਮੰਡੀ ਨੂੰ ਵੀ ਹਿੱਟ ਕਰੂਗਾ ਔਰ ਇਹ ਸਹਿਕਾਰਤਾ ਮੂਵਮੈਂਟ ਨੂੰ ਵੀ ਹਿੱਟ ਕਰੂਗਾ। ਸਹਿਕਾਰਤਾ ਕੋਆਪਰੇਟਿਵ ਮੂਵਮੈਂਟ ਹੈ ਜਿਹੜੀ ਸਟੇਟ ਸਬਜੈਕਟ ਹੈ, ਜਿਸ ਨੂੰ ਸੈਂਟਰ ਆਪਣੇ ਹੱਥ 'ਚ ਲੈਣ ਜਾ ਰਿਹਾ। ਇਸ ਦੇ ਇਲਾਵਾ MSP ਦਾ ਗਰੰਟੀ ਕਾਨੂੰਨ, ਕਰਜ਼ਾ ਮੁਕਤੀ ਕਿਸਾਨਾਂ ਮਜ਼ਦੂਰਾਂ ਦੀ ਤੇ ਦਿੱਲੀ ਮੋਰਚੇ ਦੀਆਂ ਪੈਂਡਿੰਗ ਮੰਗਾਂ, ਅੱਜ ਇਹਦੀ ਜ਼ੋਰਦਾਰ ਆਵਾਜ਼ ਉਠਾਈ ਜਾ ਰਹੀ ਹੈ। ਇਹ ਸਾਡਾ ਦੇਸ਼ ਹੈ, ਸਾਡੇ ਦੇਸ਼ 'ਚ ਲੋਕਾਂ ਦਾ ਗਣਤੰਤਰ ਹੈ ਇਹ, ਔਰ ਲੋਕਾਂ ਦਾ ਗਣਤੰਤਰ ਅੱਜ ਟਰੈਕਟਰ ਪਰੇਡ ਰਾਹੀਂ ਪ੍ਰਗਟ ਕਰ ਰਹੇ ਆ।
ਕਿੰਨੇ ਅੱਜ ਕਿਸਾਨ ਟਰੈਕਟਰ ਲੈ ਕੇ ਇਸ ਸਮਾਣੇ ਤੇ?
ਸੈਂਕੜਿਆਂ ਦੀ ਗਿਣਤੀ 'ਚ ਨੇ, ਸੈਂਕੜਿਆਂ ਦੀ ਗਿਣਤੀ 'ਚ। ਅੱਜ ਪੰਜਾਬ ਦੇ ਵਿੱਚ ਹੀ ਘੱਟੋ ਘੱਟ ਲੱਖਾਂ ਟਰੈਕਟਰ ਬਾਹਰ ਹੋਊਗਾ ਸੜਕਾਂ ਤੇ, ਔਰ ਸਾਰੇ ਦੇਸ਼ 'ਚ ਇਹਦੀ ਗਿਣਤੀ ਕਰੋੜਾਂ 'ਚ ਹੋਣੀ ਹੈ, ਕਰੋੜਾਂ 'ਚ। ਔਰ ਇਹ ਅੱਜ
ਸਰਕਾਰ ਤੋਂ ਕੀ ਅਪੀਲ ਹੈ, ਮਤਲਬ ਮੁੱਦੇ ਕਦੋਂ ਤੱਕ ਹੱਲ ਹੋਣੇ ਚਾਹੀਦੇ? 14 ਦੀ ਮੀਟਿੰਗ ਬੁਲਾਈ ਹੈ।
ਅਸੀਂ ਸਮਝਦੇ ਹਾਂ ਕਿ ਕੇਂਦਰ ਸਰਕਾਰ ਜਲਦੀ ਤੋਂ ਜਲਦੀ ਮੁੱਦੇ ਹੱਲ ਕਰੇ ਸਾਡੇ, ਨਹੀਂ ਤਾਂ ਅਸੀਂ 8 ਜਾਂ 9 ਤਰੀਕ ਨੂੰ, 8 ਜਾਂ 9 ਚੋਂ ਕਿਸੇ ਵੀ ਦਿਨ ਜਿਹੜਾ ਫਰਵਰੀ ਦੇ, ਦੇਸ਼ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਦੇ ਘਰਾਂ ਮੂਹਰੇ ਜਾਵਾਂਗੇ ਔਰ ਉਹਨਾਂ ਨੂੰ ਕਹਾਂਗੇ ਕਿ ਬਜਟ ਸੈਸ਼ਨ 'ਚ ਮੋਦੀ ਸਰਕਾਰ ਦੇ, ਜਿਹਨੂੰ ਕਹਿੰਦੇ ਨੇ ਵੀ ਉਹਦੇ ਆਵਾਜ਼ ਉਠਾਉਣ ਪਾਰਲੀਮੈਂਟ 'ਚ ਵੀ ਇਹ ਸਾਰੀਆਂ ਜਿਹੜੇ ਕਿਸਾਨਾਂ ਦੇ ਮੁੱਦੇ ਹੱਲ ਕੀਤੇ ਜਾਣ। ਔਰ ਜੇ ਫੇਰ ਵੀ ਨਾ ਗੱਲ ਸੁਣੀ ਗਈ ਤਾਂ 5 ਮਾਰਚ ਤੋਂ ਦੇਸ਼ ਦੀਆਂ ਸੂਬਾਈ ਰਾਜਧਾਨੀਆਂ 'ਚ ਪੱਕੇ ਮੋਰਚੇ ਆ ਜਿਹੜੇ ਉਹ ਲੱਗਣ ਜਾਣਗੇ। ਪੰਜਾਬ 'ਚ ਇਹਦੀ ਤਿਆਰੀ ਵੱਡੇ ਪੱਧਰ ਤੇ ਸ਼ੁਰੂ ਹੋ ਚੁੱਕੀ ਹੈ।
ਠੀਕ ਹੈ।
26 ਜਨਵਰੀ ਨੂੰ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਟਰੈਕਟਰ ਮਾਰਚ ਸਮਾਣਾ ਵਿੱਚ ਕਰ ਰਹੇ ਹਾਂ। ਪੂਰੇ ਭਾਰਤ ਵਿੱਚ ਹੀ ਕੀਤਾ ਜਾ ਰਿਹਾ, ਉਸੇ ਤਹਿਤ ਅਸੀਂ ਸਮਾਣਾ ਵਿੱਚ ਕਰ ਰਹੇ ਹਾਂ, ਕਿਉਂਕਿ ਜਿਹੜੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਹ ਜੋ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਹੈ, ਉਹਨਾਂ ਮੰਗਾਂ ਨੂੰ ਅਸੀਂ ਕਹਿੰਦੇ ਵੀ ਲਾਗੂ ਕਰੋ। ਉਹਨਾਂ ਦੇ ਦਬਾਅ ਬਣਾਉਣ ਵਾਸਤੇ ਅੱਜ ਅਸੀਂ ਸਮਾਣਾ ਸ਼ਹਿਰ ਵਿੱਚ ਤੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਅਸੀਂ ਆਪਣਾ ਮਾਰਚ ਕੱਢ ਰਹੇ ਹਾਂ, ਕਿਉਂਕਿ ਜਿਹੜਾ ਕੇਂਦਰ ਸਰਕਾਰ ਨੇ ਜੋ ਨਵਾਂ ਡਰਾਫਟ ਕੀਤੀ ਹੈ ਮੰਡੀਕਰਨ ਦਾ ਲਿਆਂਦਾ ਹੈ, ਉਸ ਨੂੰ ਅਸੀਂ ਆਨੇ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹ ਜਿਹੜਾ ਆਪਣਾ ਸੈਸ਼ਨ ਬੁਲਾ ਕੇ ਉੱਥੇ ਜਿਹੜਾ ਇਹਨੂੰ ਵਿਧਾਨ ਸਭਾ ਵਿੱਚ ਇਹਨੂੰ ਰੱਦ ਕੀਤਾ ਜਾਵੇ।
ਰੱਦ ਕਰ ਮੈਂ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.